ਤੇ ਵਿਧਾਨ ਸਭਾ ਹਲਕਾ Qadian ਦੇ ਪਿੰਡਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਦੇ ਲਈ ਛਿਆਹਠ ਕੇਵੀ ਬਿਜਲੀ ਘਰ ਦੇ ਰੂਪ ਦੇ ਵਿੱਚ ਇੱਕ ਵੱਡਾ ਤੋਹਫਾ ਦਿੱਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ ਪੰਜ ਦਸ਼ਮਲਵ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਏ ਗਏ ਛਿਆਹਠ ਕੇਵੀ ਬਿਜਲੀ ਘਰ ਅਤੇ ਪਿੰਡ ਕੋਟ ਧੰਦਲ ਨੂੰ ਅੱਜ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਸਰਦਾਰ Jagroop Singh Sekhwan ਦੇ ਵੱਲੋਂ ਜਿਹੜਾ ਹੈ ਅਰਪਣ ਕੀਤਾ ਗਿਆ ਹੈ। ਨਾਲ ਹੀ ਤੁਹਾਨੂੰ ਦੱਸਦੇ ਕਿ ਛਿਆਹਠ ਕੇਵੀ ਦੇ ਨਾਲ ਇਲਾਕੇ ਦੇ ਚਾਲੀ ਪਿੰਡਾਂ ਨੂੰ ਸਿੱਧੀ ਬਿਜਲੀ ਸਪਲਾਈ ਹੋਵੇਗੀ।
ਜਿਹੜਾ ਵਾ ਤਿਆਰ ਹੋਇਆ ਔਰ ਇਹ ਛਿਆਹਠ ਕੇ ਵੀ ਸਬ ਸਟੇਸ਼ਨ, ਇਹਦੇ ਬਣਨ ਦੇ ਨਾਲ ਜਿਹੜੇ ਪਹਿਲੇ ਸਬ ਸਟੇਸ਼ਨ ਸੀ, ਕਾਹਨੂੰਵਾਨ ਸੀ, ਤੁਗਲਵਾਲ ਸੀ, ਕਾਦੀਆਂ ਸੀ, ਡੇਰੀਵਾਲ ਸੀ, ਉਹਨਾਂ ਨੂੰ ਕਾਫੀ ਰਾਹਤ ਜਿਹੜੀ ਆ ਇਲਾਕੇ ਨੂੰ ਮਿਲੇਗੀ ਔਰ ਕਿਸਾਨਾਂ ਨੂੰ ਅਨਇੰਟਰਪਟਡ ਪਾਵਰ ਸਪਲਾਈ ਦੇਣ ਦੇ ਲਈ ਇਹ ਬਹੁਤ ਵਧੀਆ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਾਬਤ ਹੋਏਗਾ ਔਰ ਸਾਰੀਆਂ ਹੀ ਲਾਈਨਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ 'ਚ ਪਾ ਕੇ ਵਧੀਆ ਕਿਸਾਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਨਾਲੇ ਤੁਸੀਂ ਦੇਖਦੇ ਹੀ ਹੋ ਕਿ ਇੰਨੀ ਬਿਜਲੀ ਜਿਹੜੀ ਆ, ਪਹਿਲੋਂ ਰਾਤਾਂ ਨੂੰ ਬਿਜਲੀ ਆਉਂਦੀ ਹੁੰਦੀ ਸੀ ਕਿਸਾਨਾਂ ਦੇ ਲਈ, ਹੁਣ ਤੇ ਦਿਨੇ ਬਿਜਲੀ ਆ ਗਈ ਆ। ਸੋ ਅਸੀਂ ਸੀਜ਼ਨ ਤੋਂ ਪਹਿਲੋਂ ਪਹਿਲੋਂ ਮਿੱਥਿਆ ਸੀ ਕਿ ਇਹ ਪ੍ਰੋਜੈਕਟ ਜਿਹੜਾ ਆਪਾਂ ਸ਼ੁਰੂ ਕਰਨਾ। ਸੋ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਡੇ ਜਿਹੜੇ ਬਿਜਲੀ ਮੰਤਰੀ ਨੇ ਈਟੀਓ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਸਾਡੇ ਜਿਹੜੇ ਹੈ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਸਾਡੇ ਐਕਸੀਅਨ ਸਾਹਿਬ ਨੇ ਜਾਂ ਸਾਰੇ ਆਫੀਸ਼ੀਅਲਸ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਉਹ ਸਿਰੇ ਚੜਿਆ ਔਰ ਕਿਸਾਨਾਂ ਨੂੰ ਜਿਹੜਾ ਵਾ ਇਹਦਾ ਬਹੁਤ ਵੱਡਾ ਲਾਭ ਜਿਹੜਾ ਵਾ ਉਹ ਮਿਲੇਗਾ।
ਇੱਕ ਧੰਨਵਾਦ ਹੋਰ ਬਣਦਾ ਜੀ ਅੱਜ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੇ ਉੱਨੀ ਸੌ ਅਠਵੰਜਾ ਦਾ ਜਿਹੜਾ ਐਫ ਸੀ ਉਹ 'ਚ ਸੋਧ ਕਰਦਿਆਂ ਹੋਇਆ ਕਾਰੋਬਾਰੀਆਂ ਨੂੰ ਤੇ ਦੁਕਾਨਦਾਰਾਂ ਨੂੰ ਇੰਸਪੈਕਟਰੀ ਰਾਜ ਤੋਂ ਨਿਜਾਤ ਦਿੱਤੀ ਹੈ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਬਹੁਤ ਰੋਜ਼ ਹੀ ਤੁਸੀਂ ਦੇਖੋ ਕੈਬਨਿਟ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਬੜੇ ਹੀ ਰਿਫਾਰਮਸ ਆ ਰਹੇ ਆ। ਜਿਹੜੇ ਪਿਛਲੇ ਸੱਤਰ ਸਾਲ 'ਚ ਨਹੀਂ ਰਿਫਾਰਮਸ ਆਏ, ਉਹ ਰਿਫਾਰਮਸ ਆ ਰਹੇ ਆ। ਗਵਰਨਮੈਂਟ ਦੇ ਵਿੱਚ ਟਰਾਂਸਪੇਰੈਂਸੀ ਆ ਰਹੀ ਆ। ਜਿਹੜਾ ਲੋਕਾਂ ਨੇ ਬਦਲਾਅ ਦਾ ਨਾਰਾ ਦਿੱਤਾ ਸੀ, ਉਹ ਜਿਹੜਾ ਵਾ ਹੁਣ ਹਕੀਕੀ ਰੂਪ ਵਿੱਚ ਜਿਹੜਾ ਵਾ ਉਹ ਆ ਰਿਹਾ। ਪਿਛਲੇ ਹਫਤੇ ਤੁਸੀਂ ਦੇਖਿਆ ਈਜ਼ੀ ਰਜਿਸਟਰੀ ਜਿਹੜਾ ਸੀ ਉਹ ਸ਼ੁਰੂ ਹੋਈਆਂ ਨੇ। ਹੁਣ ਸਾਡੇ ਵੀ ਸਾਰੇ ਜਿੰਨੀਆਂ ਸਬ ਤਹਿਸੀਲ ਨੇ, ਚਾਹੇ ਉਹ ਕਾਹਨੂੰਵਾਨ, ਚਾਹੇ ਧਾਰੀਵਾਲ ਆ, ਚਾਹੇ ਕਾਦੀਆਂ ਆ, ਚਾਹੇ ਨੌਸ਼ਹਿਰਾ ਮੱਝਾ ਸਿੰਘ ਆ, ਚਾਰ ਪੈਂਦੀਆਂ ਨੇ ਸਾਡੇ ਹਲਕੇ ਨੂੰ, ਗੁਰਦਾਸਪੁਰ ਨਾਲ ਕੁਝ ਪਿੰਡ ਪੈਂਦੇ ਨੇ, ਬਟਾਲੇ ਨਾਲ ਪੈਂਦੇ ਨੇ। ਸੋ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਰਜਿਸਟਰੀਆਂ ਜਿਹੜੀਆਂ ਨੇ ਉਹ ਕਰਾਉਣ ਦੇ ਵਿੱਚ ਜਿਹੜੀ ਬਹੁਤ ਵੱਡੀ ਰਾਹਤ।